ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰ ਦੀ ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਾਬਾ ਸ਼ਹੀਦ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਦਰਸ਼ਨ ਕਰਨ ਚੱਲੇ ਹਾਂ ਤੇ ਨਾਲ ਹੀ ਰਾਮਸਰ ਗੁਰਦੁਆਰਾ ਜੋ ਸ੍ਰੀ ਗੁਰੂ ਅਰਜਨ ਦੇਵ ਜੀ ਦਾ, ਉਹਨਾਂ ਦੇ ਦਰਸ਼ਨਾਂ ਚੱਲੇ ਹਾਂ। ਹੁਣ ਆਪਾਂ ਪਾਰਕ 'ਚ ਬੈਠੇ ਹਾਂ। ਸਾਰੀ ਸੰਗਤ ਨੂੰ ਬਾਜ਼ਾਰ ਵਿੱਚ ਦੇ ਹੁੰਦੇ ਹੋਏ ਬਾਬਾ ਦੀਪ ਸਿੰਘ ਸ਼ਹੀਦ ਦੇ ਗੁਰਦੁਆਰਾ ਸਾਹਿਬ 'ਚ ਦਰਸ਼ਨ ਕਰਨ ਲਈ ਜਾਵਾਂਗੇ ਤੇ ਸ੍ਰੀ ਰਾਮਸਰ ਲਈ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੇ। ਵੀਡੀਓ ਪੂਰੀ ਦੇਖਿਓ ਸੰਗਤ ਜੀ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਕਿ ਅਗਲੀ ਵੀਡੀਓ ਤੁਹਾਨੂੰ ਫਿਰ ਦਿਖਾ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹੁਣ ਪਾਰਕ ਵਿੱਚ ਬੈਠੇ ਹਾਂ, ਬਾਜ਼ਾਰ ਦੇ ਵਿੱਚ ਦੇ ਹੁੰਦੇ ਹੋਏ ਹੋਲਸੇਲ ਬਾਜ਼ਾਰ ਦੇ ਵੀ ਤੁਹਾਨੂੰ ਦਿਖਾਵਾਂਗੇ ਤੇ ਦਰਬਾਰ ਗੁਰਦੁਆਰਾ ਸ਼੍ਰੀ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਵੀ ਦਰਸ਼ਨ ਕਰਾਵਾਂਗੇ ਤੇ ਰਾਮਸਰ ਜੀ ਦੇ ਵੀ ਦਰਸ਼ਨ ਕਰਾਵਾਂਗੇ। ਉਸ ਤੋਂ ਬਾਅਦ ਸੰਗਤ ਜੀ, ਆਪਾਂ ਕਈ ਦਿਨ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹੋਏ ਹੋਰ ਗੁਰਦੁਆਰਿਆਂ ਦੇ ਵੀ ਦਰਸ਼ਨ ਕਰਾਂਗੇ। ਸੰਗਤ ਜੀ, ਤੁਹਾਨੂੰ ਸਾਰੇ ਇੱਥੋਂ ਦੇ ਗੁਰਦੁਆਰੇ, ਇਤਿਹਾਸਕ ਸਥਾਨਾਂ ਦੇ ਦਰਸ਼ਨ ਤੇ ਬਾਜ਼ਾਰ ਦੇ ਵੀ ਦਿਖਾਵਾਂਗੇ ਕੀ ਕੀ ਹੋਲਸੇਲ ਬਾਜ਼ਾਰ ਹੈ। ਤਾਂ ਸੰਗਤ ਜੀ, ਵੀਡੀਓ ਸਾਰੀਆਂ ਲਗਾਤਾਰ ਦੇਖਦੇ ਰਹੋ। ਧੰਨਵਾਦ, ਸਤਿ ਸ੍ਰੀ ਅਕਾਲ। ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਡੀਓ ਦੇਖ ਕੇ। ਸੰਗਤ ਜੀ, ਹੁਣ ਆਪਾਂ ਪਾਰਕ ਵਿੱਚ ਚੱਲੇ ਹਾਂ, ਬਾਜ਼ਾਰ ਵਿੱਚ ਦੇ ਹੁੰਦੇ ਹੋਏ ਬਾਬਾ ਦੀਪ ਸਿੰਘ ਦੇ ਚੱਲੇ ਹਾਂ। ਤੁਹਾਨੂੰ ਨਾਲ ਦੀ ਨਾਲ ਬਾਜ਼ਾਰ ਵੀ ਦਿਖਾਵਾਂਗੇ।
ਉਜੈ ਸੋ ਸੋ ਗੁਣ ਕੀਨੀ ਮੇਘ ਰਾਗ ਸੌਭਾਗਿ ਦੀਨੀ ਬੈਰਾ ਕਰ ਗਜ ਕਰ ਕੇ ਦਾਰਾ ਜਬ ਤੇ ਧਨ ਆਉ ਜਨ ਧਾਰ ਸੁਨ ਗਾਵਰੇ ਸੰਤ ਰਿਓ ਸਿਆਪਾ ਮੇਘ ਰਾਗ ਉਚਰਨ ਕੇ ਨਾਮ
ਭੀੜ ਬਹੁਤ ਆ ਬਾਜ਼ਾਰ ਵਿੱਚ ਸੰਗਤ ਜੀ। ਗੁਰੂ ਰਾਮਦਾਸ ਜੀ ਦੇ ਦਿਹਾੜਾ ਕਰਕੇ ਸੰਗਤ ਸ਼ਹੀਦਾਂ ਦੇ ਗੁਰਦੁਆਰੇ ਤੇ ਦਰਬਾਰ ਸਾਹਿਬ ਨੂੰ ਬਹੁਤ ਜ਼ਿਆਦਾ ਆ ਰਹੀ ਹੈ। ਬਾਜ਼ਾਰ ਭਰੇ ਹੋਏ ਤੇ ਸਜਾਏ ਹੋਏ। ਹੋਲਸੇਲ ਮਾਰਕੀਟ ਥਾਂ ਤੇ ਜੁੱਤੀਆਂ, ਜੋੜੇ, ਮਨਿਆਰੀ, ਕੰਘੇ, ਕੜੇ, ਕੱਛੇ।
ਸੇਲਾਂ ਲਾਈਆਂ, ਚੁੰਨੀ ਸੌ ਸੌ ਰੁਪਈਏ, ਭਾਂਡੇ, ਪਰਸ, ਬੈਗ, ਦਮਾਲੇ। ਇਧਰਲੇ ਪਾਸੇ ਢਾਈ ਢਾਈ ਸੌ ਰੁਪਈਆ ਸੂਟ, ਦੋ ਸੌ ਰੁਪਈਏ, ਸੌ ਸੌ ਰੁਪਏ ਜੁੱਤੀਆਂ, ਦੋ ਸੌ ਰੁਪਏ, ਢਾਈ ਸੌ ਰੁਪਏ ਸੂਟ। ਪਰਦਾ ਇੱਕ ਸੌ ਤੀਹ ਤੀਹ ਰੁਪਏ। ਤੌਲੀਆ ਦੋ ਪੀਸ ਡੇਢ ਸੌ, ਦੋ ਸੌ ਸੂਟ, ਡੇਢ ਸੌ ਸੂਟ। ਕਰਵਾ ਚੌਥ ਦੀਆਂ ਮੱਠੀਆਂ ਹੁਣੇ ਲੱਗੀਆਂ ਪਈਆਂ। ਕਰਵਾ ਚੌਥ ਦੀਆਂ ਮੱਠੀਆਂ, ਕਰਵਾ ਚੌਥ ਦੇ ਤਿਉਹਾਰ ਦਾ ਸਮਾਨ। ਕਰਵਾ ਚੌਥ ਦੀਆਂ ਚੂੜੀਆਂ, ਦੁਪੱਟੇ, ਸੂਟ ਸਭ ਲੱਗਿਆ ਇਸ ਮਾਰਕੀਟ ਦੇ ਵਿੱਚ। ਸੰਗਤ ਵੀ ਬਹੁਤ ਆ। ਸੰਗਤ ਜੀ, ਗੁਰਦੁਆਰਾ ਬਿਬੇਕਸਰ ਆ, ਛੇਵੀਂ ਪਾਤਸ਼ਾਹੀ ਦਾ। ਸੰਗਤ ਜੀ, ਇਹ ਗੁਰਦੁਆਰਾ ਬਿਬੇਕਸਰ ਆ ਜੀ, ਜਿਹਦੇ ਆਪਾਂ ਦਰਸ਼ਨਾਂ ਲਈ ਅੰਦਰ ਆਏ ਹਾਂ।
ਨਹੀਂ ਲੋ- ਮੈਂ ਅੱਜ ਅੱਜ ਨਹੀਂ ਤੇ ਕੱਲ ਮੈਂ
ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਆ। ਇਹ ਸਰੋਵਰ ਹੈ। ਇਹ ਸਥਾਨ ਵੀ ਉੱਪਰ ਬਣਿਆ।
ਛੇਵੇਂ ਪਾਤਸ਼ਾਹ ਦੇ ਗੁਰਦੁਆਰੇ ਇਸ ਸਥਾਨ ਤੇ ਵੀ ਦੋ ਨਿਸ਼ਾਨ ਸਾਹਿਬ ਝੂਲਦੇ। ਸੰਗਤ ਜੀ, ਉਹ ਕਰੀਰ ਦਾ ਦਰਖਤ ਜਿਹਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਘੋੜਾ ਬੰਨਿਆ ਸੀ। ਇਹ ਪੁਰਾਤਨ ਦਰਖਤ ਹੈ। ਸੰਗਤ ਜੀ, ਪੌੜੀਆਂ ਉੱਪਰ ਚੜ੍ਹ ਕੇ ਗੁਰਦੁਆਰਾ ਸਾਹਿਬ ਬਣਿਆ ਬਿਬੇਕਸਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਦਾ। ਸੰਗਤ ਜੀ, ਗੁਰਦੁਆਰੇ ਦੇ ਪਿੱਛੇ ਪਿੱਛੇ ਦੇ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਆ, ਪਿਛਲੇ ਪਾਸੇ ਛਬੀਲ ਆ। ਇਹਦੇ ਦੋ ਰਸਤੇ ਆ ਗੁਰਦੁਆਰਾ ਦੇ, ਉਹ ਬਾਜ਼ਾਰ ਆ ਪਿਛਲੇ ਪਾਸੇ, ਇੱਧਰ ਇਹ ਛਬੀਲ ਆ, ਖਾਲਸਾ ਕਾਲਜ ਗੁਰੂ ਗੋਬਿੰਦ ਸਿੰਘ ਆ। ਇਸ ਰਸਤੇ ਦੇ ਵੀ ਰਸਤਾ ਹੈ। ਸੰਗਤ ਜੀ, ਬਿਬੇਕਸਰ ਦਾ ਇਤਿਹਾਸ ਲਿਖਿਆ, ਜੇ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਸੰਗਤ ਜੀ, ਇਹ ਗੁਰਦੁਆਰਾ ਅੰਗੀਠਾ ਸਾਹਿਬ, ਤੇਰਾਂ ਸਿੰਘ ਸ਼ਹੀਦ ਹੋਏ ਸੀ। ਆਪਾਂ ਜੋੜੇ ਸੰਗਤ ਜੀ ਇੱਥੇ ਲਾਤੇ। ਇਹ ਗੁਰਦੁਆਰਾ ਅੰਗੀਠਾ ਸਾਹਿਬ। ਵਾਹਿਗੁਰੂ। ਇਹ ਗੁਰਦੁਆਰਾ ਇਹ ਤੇਰਾਂ ਸਿੰਘ ਉਹ ਆ ਜਿਹੜੇ ਵਿਸਾਖੀ ਵਾਲੇ ਦਿਨ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਵਾਲੇ ਦਿਨ ਧਰਮ ਖਾਤਰ ਸ਼ਹੀਦ ਹੋਏ। ਤੇਰਾਂ ਸਿੰਘ: ਭਾਈ ਫੌਜਾ ਸਿੰਘ, ਭਾਈ ਹਰੀ ਸਿੰਘ, ਭਾਈ ਧਰਮ ਸਿੰਘ, ਧਰਮਵੀਰ ਸਿੰਘ, ਭਾਈ ਰਘਬੀਰ ਸਿੰਘ, ਭਾਈ ਅਵਤਾਰ ਸਿੰਘ, ਭਾਈ ਰਣਬੀਰ ਸਿੰਘ, ਭਾਈ ਪਿਆਰਾ ਸਿੰਘ, ਕੇਵਲ ਸਿੰਘ, ਦਰਸ਼ਨ ਸਿੰਘ, ਭਾਈ ਹਰਭਜਨ ਸਿੰਘ, ਭਾਈ ਗੁਰਦਿਆਲ ਸਿੰਘ, ਭਾਈ ਗੁਰਚਰਨ ਸਿੰਘ, ਭਾਈ ਅਮਰੀਕ ਸਿੰਘ। ਇਹ ਤੇਰਾਂ ਸਿੰਘ ਤੇਰਾਂ ਵਿਸਾਖੀ ਉੱਨੀ ਸੌ ਅਠੱਤਰ ਵਾਲੇ ਦਿਨ ਸ਼ਹੀਦ ਹੋਏ ਸਨ ਅੰਗੀਠਾ ਸਾਹਿਬ। ਉਹਨਾਂ ਦੀ ਯਾਦ ਵਿੱਚ ਇਹ ਗੁਰਦੁਆਰਾ ਬਣਿਆ। ਸਤਿਗੁਰੂ ਜੀ। ਸੰਗਤ ਜੀ, ਹੁਣ ਆਪਾਂ ਗੁਰਦੁਆਰਾ ਰਾਮਸਰ ਪੰਜਵੀਂ ਪਾਤਸ਼ਾਹੀ ਦੇ ਧਾਰਮਿਕ ਸਥਾਨ ਦੇ ਦਰਸ਼ਨ। ਇਹ ਗੁਰਦੁਆਰਾ ਬਹੁਤ ਸੋਹਣਾ ਗੁਰਦੁਆਰਾ ਮੰਜੀ ਸਾਹਿਬ ਜੀ। ਆਪਾਂ ਜੋੜੇ ਗੁਰਦੁਆਰਾ ਰਾਮਸਰ ਪੰਜਵੀਂ ਪਾਤਸ਼ਾਹੀ। ਬਿਲਡਿੰਗ ਇਹਦੀ ਬਹੁਤ ਸੋਹਣੀ, ਸਾਫ ਸਫਾਈ, ਸਰੋਵਰ ਬਹੁਤ ਸੋਹਣਾ। ਸੰਗਤ ਜੀ, ਇੱਧਰ ਗੁਰਦੁਆਰਾ ਮੰਜੀ ਸਾਹਿਬ, ਆਪਾਂ ਉਹਦੇ ਵੀ ਦਰਸ਼ਨਾਂ ਲਈ ਜਾਵਾਂਗੇ। ਇੱਧਰ ਮੇਨ ਬਾਜ਼ਾਰ ਆ ਸਾਹਮਣੇ, ਨਾਲ ਬਾਬਾ ਦੀਪ ਸਿੰਘ ਸ਼ਹੀਦ ਜੀ ਦਾ ਗੁਰਦੁਆਰਾ। ਸੰਗਤ ਜੀ, ਇਹ ਗੁਰਦੁਆਰਾ ਸੰਗਤ ਜੀ, ਗੁਰਦੁਆਰਾ ਵੀ ਬਹੁਤ ਸੰਗਤ ਜੀ, ਇਹ ਗੁਰਦੁਆਰਾ ਮੰਜੀ ਸਾਹਿਬ ਆ, ਰਾਮਸਰ ਗੁਰਦੁਆਰੇ। ਇਹ ਅੱਜ ਦਾ ਫਰਮਾਨ ਆ। ਇਹ ਸਰੋਵਰ ਆ, ਇਹ ਗੁਰਦੁਆਰਾ। ਸੰਗਤ ਜੀ, ਇਤਿਹਾਸਕ ਬੇਰੀ ਹੈ ਜਿਹਦੇ ਬਾਰੇ ਕੋਈ ਇਤਿਹਾਸ ਨਹੀਂ ਲਿਖਿਆ, ਪਰ ਇਤਿਹਾਸਕ ਬੇਰੀ ਹੈ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬੇਰੀ ਦੇ ਦਰਖਤ ਹੇਠ ਬੈਠ ਕੇ ਗਉੜੀ ਸੁਖਮਨੀ ਸਾਹਿਬ ਜੀ ਦਾ ਉਚਾਰਨ ਕੀਤਾ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਦੋ ਸੌ ਬਾਹਠ ਦੇ ਅੰਕਿਤ ਹੈ। ਇਸ ਸਥਾਨ ਦਾ ਨਾਮ ਗੁਰਦੁਆਰਾ ਮੰਜੀ ਸਾਹਿਬ ਰੱਖਿਆ ਗਿਆ।
ਨਾਲ ਹੀ ਗੁਰੂ ਕਾ ਲੰਗਰ ਹੈ ਗੁਰਦੁਆਰੇ ਦੇ। ਇਹ ਗੁਰਦੁਆਰਾ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਸ਼ਹੀਦ ਜੀ ਦੀ ਯਾਦ 'ਚ ਬਣਾਇਆ ਗਿਆ ਇਸ ਥਾਂ। ਮੀਨਾਕਾਰੀ ਬਹੁਤ ਸੋਹਣੀ ਹੈ ਸੰਗਤ ਜੀ। ਸੰਗਤ ਜੀ, ਬਾਹਰ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਦਾ ਇਤਿਹਾਸ ਹੈਗਾ। ਸੰਗਤ ਤੇ ਸਕਰੀਨ ਸ਼ਾਟ ਲੈ ਕੇ ਪੜ੍ਹ ਸਕਦੇ ਹਾਂ। ਸੰਗਤ ਜਦੋਂ ਭਾਈ ਮਨੀ ਜੀ ਦੇ ਸ਼ਹੀਦੀ ਦੇ ਬਦਲਾ ਲੈਣ ਲਈ ਸਿੰਘਾਂ ਪੰਜਾਬ ਵਿੱਚ ਬਾਬਾ ਦੀਪ ਸਿੰਘ ਦੀ ਅਗਵਾਈ ਹੇਠ ਆਏ ਸਨ, ਤਾਂ ਉਹਨਾਂ ਸਿੰਘਾਂ ਵਿੱਚ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਜੀ ਨਾਲ ਬਾਬਾ ਦੀਪ ਸਿੰਘ ਦੇ ਬਾਕੀ ਸਿੰਘਾਂ ਵੱਲ ਵੱਖ ਵੱਖ ਵੱਲ ਚੱਲ ਪਏ। ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਤਰਨ ਤਾਰਨ ਨੇੜੇ ਨੂਰਦੀ ਪਿੰਡ ਲਾਗੇ ਜੰਗਲ ਵਿੱਚ ਬੈਠਦੇ ਨੇ। ਮੁਗਲ ਸਿਪਾਹੀ ਦੇਖ ਕੇ ਕਹਿਣ ਲੱਗੇ, ਇਹ ਸਿੰਘ ਕਿੱਥੋਂ ਆਏ ਨੇ? ਸਿੰਘਾਂ ਦਾ ਤਾਂ ਸਾਰੇ ਮੁਕਾ ਦਿੱਤੇ ਨੇ। ਦੂਜੇ ਨਿਗਾਹ ਸਿੰਘਾਂ ਦਾ ਕੋਈ ਰਿਹਾ ਹੀ ਨਹੀਂ, ਇਹ ਤਾਂ ਕੋਈ ਗਿੱਦੜ ਗਿੱਦੀ ਗਿੱਦੜ ਡਰਪੋਕ ਹਨ। ਇਹ ਸੁਣ ਕੇ ਬਾਬਾ ਜੀ ਨੂੰ ਜੋਸ਼ ਆਇਆ ਤੇ ਚੌਕ ਵਿੱਚ ਲਾ ਕੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਆਨਾ ਗੱਡੀ ਪੈਸਾ ਖੋਤਾ ਟੈਕਸ ਲਾ ਕੇ ਉਗਰਾਹੁਣ ਲੱਗੇ। ਦਸ ਦਿਨ ਬਾਰਾਂ ਦਿਨ ਟੈਕਸ ਉਗਰਾਉਂਦੇ ਰੋਕਣ ਵਾਲਾ ਕੋਈ ਨਾ ਹੈ। ਬਾਬਾ ਬੋਤਾ ਸਿੰਘ ਨੇ ਇੱਕ ਚਿੱਠੀ ਵਿੱਚ ਲਿਖ ਕੇ ਕਿਹਾ, ਚਿੱਠੀ ਲਿਖ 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 ਸਿੰਘ ਬੋਤਾ ਸਿੰਘ ਹੱਥ ਮੇ ਸੋਟਾ, ਆਨਾ ਲਾਏ ਗੱਡੇ ਤੂੰ ਪੈਸਾ ਲਾਇਆ ਖੋਤਾ, ਆਖੋ ਭਾਈ ਖਾਨੂ ਜੀ ਨੂੰ ਆਖੇ ਸਿੰਘ ਬੋਤਾ। ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੂੰ ਭੇਜੀ, ਜਿਸ ਵਿੱਚ ਪੜ੍ਹ ਕੇ ਸੂਬੇ ਨੇ ਲਾਹੌਰ ਫੌਜ ਭੇਜੀ, ਜਿਸ ਸਥਾਨ ਤੇ ਬਾਬਾ ਜੀ ਹੋਰਾਂ ਨਾਕਾ ਲਾਇਆ ਸੀ। ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਜੀ ਪਿੱਠਾਂ ਜੋੜ ਕੇ ਫੌਜ ਨਾਲ ਲੜੇ ਅਤੇ ਫੌਜ ਦੇ ਚੰਗੇ ਆਹੂ ਲਏ। ਮੁਕਾਬਲਾ ਕਰਦੇ ਚੜ੍ਹਦੀ ਕਲਾ ਵਿੱਚ ਸ਼ਹੀਦ ਹੋ ਗਏ। ਇਹ ਪਵਿੱਤਰ ਸਥਾਨ ਬਾਬਾ ਬੋਤਾ ਸਿੰਘ ਸ਼ਹੀਦ ਤੇ ਬਾਬਾ ਗਰਜਾ ਸਿੰਘ ਸ਼ਹੀਦ ਦੀ ਯਾਦ ਵਿੱਚ ਬਣਾਇਆ ਹੈ। ਸਿੰਘੋ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਸੰਗਤ ਦੇ ਖੱਬੇ ਹੱਥ ਕੜਾਹ ਪ੍ਰਸਾਦ ਦੀਆਂ ਪਰਚੀਆਂ ਕੱਟੀਆਂ ਜਾਂਦੀਆਂ ਤੇ ਕੜਾਹ ਪ੍ਰਸਾਦ ਦਿੱਤਾ ਜਾਂਦਾ। ਸਾਹਮਣੇ ਸ੍ਰੀ ਦਰਬਾਰ ਸਾਹਿਬ ਬਾਬਾ ਸ਼ਹੀਦ ਬਾਬਾ ਦੀਪ ਸਿੰਘ ਸ਼ਹੀਦ ਦਾ। ਸੰਗਤ ਜੀ, ਇਹ ਘਿਓ ਪਾਉਂਦੇ ਆ। ਭਾਈ ਜੋਧ ਸਿੰਘ ਰਾਮਗੜ੍ਹੀਆ ਦੀ ਯਾਦ 'ਚ ਇਹ ਸਥਾਨ ਬਣਾਇਆ। ਸੰਗਤ ਜੀ, ਇਹ ਇਤਿਹਾਸ ਆ ਬਾਬਾ ਦੀਪ ਸਿੰਘ ਸ਼ਹੀਦ ਦੇ ਗੁਰਦੁਆਰੇ ਦਾ, ਬਾਬਾ ਦੀਪ ਸਿੰਘ ਜੀ ਦਾ, ਜੋ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਸੰਗਤ ਜੀ, ਬਾਬਾ ਦੀਪ ਸਿੰਘ ਸ਼ਹੀਦ ਦਾ ਲੰਗਰ ਹਾਲ ਆ, ਜਿੱਥੇ ਸੰਗਤਾਂ ਬਹਿ ਕੇ ਲੰਗਰ ਛਕਦੀਆਂ। ਬਹੁਤ ਹੀ ਪਵਿੱਤਰ ਜਗ੍ਹਾ ਹੈ ਜਿੱਥੇ ਆਪਾਂ ਵੀ ਪ੍ਰਸ਼ਾਦਾ ਛਕਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੀ ਸਮਾਪਤੀ ਵੱਲ ਆਪਾਂ ਵੱਧਦੇ ਹਾਂ। ਬਾਬਾ ਦੀਪ ਸਿੰਘ ਦੇ ਗੁਰਦੁਆਰੇ ਸੰਗਤਾਂ ਜੀ ਦਰਸ਼ਨ ਕਰਨ ਆਏ ਸੀ। ਇਸ ਦੇ ਇਤਿਹਾਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ। ਬਾਬਾ ਦੀਪ ਸਿੰਘ ਸ਼ਹੀਦ ਬਾਰਾਂ ਮਿਸਲਾਂ ਚੋਂ ਪ੍ਰਸਿੱਧ ਮਿਸਲ ਦੇ ਮੁਖੀ ਸਨ ਤੇ ਉਹ ਗੁਰੂ ਗ੍ਰੰਥ ਸਾਹਿਬ ਦੀ ਲਿਖਣ ਦੀ ਵੀ ਸੇਵਾ ਉਹਨਾਂ ਨੂੰ ਸੌਂਪੀ ਗਈ, ਉਹ ਵੀ ਪੂਰੀ ਕਰਦੇ ਸਨ ਤੇ ਅਠਾਰ੍ਹਵੀਂ ਸਦੀ ਦੀਆਂ ਮਿਸਲਾਂ ਦੇ ਉਹ ਰੱਖਿਅਕ ਵੀ ਸਨ। ਤੇ ਜਦੋਂ ਉਹਨਾਂ ਨੂੰ ਤਲਵੰਡੀ ਸਾਬੋ ਪਤਾ ਲੱਗਾ ਕਿ ਜਹਾਂਗੀਰ ਤੇ ਤੈਮੂਰ ਨੇ ਅਹ, ਦਰਬਾਰ ਸਾਹਿਬ ਜੀ ਨੂੰ ਪੂਰ ਲਿਆ ਤਾਂ ਉਹਨਾਂ ਨੇ ਦਰਬਾਰ ਸਾਹਿਬ ਨੂੰ ਛੁਡਾਉਣ ਦੀ ਆਪਣੀ ਸਹੁੰ ਖਾਧੀ। ਦਮਦਮਾ ਸਾਹਿਬ ਤੋਂ ਉਹ ਸਤਾਰਾਂ ਸੌ ਸਤਵੰਜਾ ਨੂੰ ਵਾਪਸ ਆ ਗਏ ਤੇ ਇਹ ਲੜਾਈ ਗਹੋੜ ਪਿੰਡ ਵਿੱਚ ਸ਼ੁਰੂ ਹੋਈ। ਤੈਮੂਰ ਤੇ ਜਹਾਂਗੀਰ ਦੀਆਂ ਫੌਜਾਂ ਨਾਲ ਘਮਸਾਨ ਦਾ ਯੁੱਧ ਹੋਇਆ ਬਾਬਾ ਦੀਪ ਸਿੰਘ ਜੀ ਦਾ। ਉਹਨਾਂ ਨੇ ਆਪਣੇ ਖੱਬੀ ਤਲੀ ਤੇ ਸੀਸ ਰੱਖ ਕੇ ਆਪਦੇ ਜਾਨ ਤਲੀ ਤੇ ਲੜ ਕੇ ਮੁਗਲਾਂ ਦੇ ਸਿਰ ਫੇਹ ਤੇ ਤੇ ਇਹ ਆਪਣਾ ਦਰਬਾਰ ਸਾਹਿਬ ਦਾ ਮਤਲਬ ਛੁਡਾ ਲਿਆ। ਉਹ ਇਹ ਸ਼ਹੀਦ ਨਾ ਇਹਨਾਂ ਵਰਗਾ ਕੋਈ ਹੋਇਆ ਤੇ ਨਾ ਕੋਈ ਹੋਊਗਾ ਜਿਨ੍ਹਾਂ ਨੇ ਆਪਣਾ ਸੀਸ ਤਲੀ ਤੇ ਰੱਖ ਕੇ ਮੁਗਲਾਂ ਦੇ ਸਿਰ ਫੇਹਨੇ। ਜੇ ਕੋਈ ਜਾਣਕਾਰੀ ਗਲਤ ਹੋ ਗਈ ਹੋਵੇ ਤਾਂ ਮੈਨੂੰ ਮਾਫੀ ਸਮਝ ਬਖਸ਼ਿਓ ਤੇ ਇਹ ਇਤਿਹਾਸ ਮੈਂ ਪੜ੍ਹ ਕੇ ਬੋਲਿਆ, ਜਿੰਨਾ ਕੁ ਬੋਲ ਸਕਦਾ ਸੀ ਮੈਂ ਬੋਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਗਲਤੀ ਹੋ ਗਈ ਤਾਂ ਮੈਨੂੰ ਮਾਫੀ ਬਖਸ਼ਿਓ। ਇਤਿਹਾਸ ਦੇ ਸਕਰੀਨਸ਼ਾਟ 'ਚ ਵੀ ਹੈ ਤੇ ਉਹ ਤੁਸੀਂ ਆਪ ਪੜ੍ਹ ਸਕਦੇ ਹੋ। ਜੇ ਕੋਈ ਉਹਦੇ 'ਚ ਕੋਈ ਗਲਤੀ ਤਾਂ ਨਾ ਹੋਵੇ ਤਾਂ ਮੈਨੂੰ ਮਾਫੀ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ। ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਐਂਡ ਸ਼ੇਅਰ ਕਰੋ। ਅਗਲੀ ਵੀਡੀਓ ਭੇਜੋ। ਧੰਨਵਾਦ।